ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਜਿਹੜੀ ਵੀਡੀਓ ਬਣਾਉਣ ਲੱਗੀ ਹਾਂ, ਇਹ ਵੀਡੀਓ ਹੈਗੀ ਹੈ ਜੀ ਸ਼ਿੰਦੀ ਬੂਟੀ ਦੀ, ਕਿਉਂਕਿ ਪਹਿਲਾਂ ਆਪਾਂ ਜਿਵੇਂ ਮੈਂ ਵੀਡੀਓ ਬਣਾਈ ਸੀਗੀ, ਆਪਾਂ ਸੂਟ ਰੈਡੀ ਕੀਤਾ ਸੀ ਮਹਿਰੀਨ ਦਾ, ਤੇ ਮੈਂ ਸਟਾਰਟਿੰਗ ਤੋਂ ਲੈ ਕੇ ਤੁਹਾਨੂੰ ਦੱਸ ਰਹੀ ਹਾਂ ਸ਼ਿੰਦੀ ਬੂਟੀ ਦੇ ਵਿੱਚ ਆਪਾਂ ਕਿਵੇਂ ਬਣਾਉਣਾ। ਤੁਸੀਂ ਜਿਹਨੂੰ ਨਹੀਂ ਆਉਂਦਾ ਨਾ ਇਸ ਤਰੀਕੇ ਨਾਲ, ਸਭ ਤੋਂ ਪਹਿਲਾਂ ਤੁਸੀਂ ਇਸ ਤਰੀਕੇ ਨਾਲ ਦੋ ਲਾਈਨਾਂ ਲਗਾ ਲੈਣੀਆਂ ਲੰਬੀਆਂ, ਦੋ ਇਸ ਤਰ੍ਹਾਂ, ਠੀਕ ਹੈ। ਤਾਂ ਇਹਨਾਂ ਦੇ ਆਸੇ-ਪਾਸੇ ਜਿਹੜੀਆਂ ਇੱਕ ਡੱਬੀ ਬਣਾ ਲਿਓ, ਇੱਕ ਛੱਡ ਦਿਓ, ਇੱਕ ਬਣਾ ਲਓ ਤੇ ਇੱਕ ਛੱਡ ਦਿਓ। ਇਸ ਤਰੀਕੇ ਨਾਲ ਤੁਸੀਂ ਇਹਨੂੰ ਟਰੇਸ ਕਰ ਸਕਦੇ ਹੋ। ਇਹ ਕੈਰੀ ਡੱਬੀ ਦੀ ਜਿਹੜੀ ਬੂਟੀ ਬਣੂਗੀ, ਹਨਾ, ਤੇ ਇਹਦੇ ਲਈ ਤੁਸੀਂ ਐਂਕਰ ਦਾ ਧਾਗਾ ਯੂਜ਼ ਕਰ ਸਕਦੇ ਹੋ, ਜਾਂ ਰੇਸ਼ਮੀ ਐਂਕਰ ਵੀ ਮਿਲ ਜਾਂਦਾ ਆਪਾਂ ਨੂੰ, ਤੇ ਕਾਟਨ ਵਾਲਾ ਹੁੰਦਾ। ਸੂਈ ਦੀ ਗੱਲ ਕਰੀਏ ਤਾਂ ਕੇਸਮੈਂਟ ਦੀ ਸੂਈ ਜਾਂ ਤਰਪਾਈ ਵਾਲੀ ਸੂਈ ਜਿਹੜੀ ਆਪਣੀ ਮੋਟੇ ਨਖਾਰੇ ਦੀ ਹੋਵੇ, ਜਿਹਦੇ ਵਿੱਚੋਂ ਸਾਰੇ ਦੇ ਸਾਰੇ ਧਾਗੇ ਕਲੀਅਰਲੀ ਲੰਘ ਜਾਣ।
ਦਿਖਾ।
ਪੱਖਾ ਬੰਦ ਕਰ ਲੱਗ ਜੂਗੀ, ਹਨਾ। ਤਾਂ ਜਿਹੜਾ ਤੁਸੀਂ ਸ਼ੁਰੂ ਕਰਨਾ, ਤੁਸੀਂ ਕਿਸੇ ਵੀ ਨੁੱਕਰ ਤੋਂ ਸ਼ੁਰੂ ਕਰ ਸਕਦੇ ਹੋ। ਜਿਵੇਂ ਆਪਾਂ ਇੱਥੋਂ ਥੋੜਾ ਜਿਹਾ ਟਾਂਕਾ ਬਾਹਰ ਨੂੰ ਰੱਖਣਾ, ਹਲਕਾ ਜਿਹਾ ਬਾਹਰ ਨੂੰ ਰੱਖਿਆ। ਹਾਂਜੀ, ਇਸ ਤਰ੍ਹਾਂ ਆਪਾਂ ਹਲਕਾ ਜਿਹਾ, ਜਿਵੇਂ ਆਹ ਡੱਬੀ ਤੋਂ ਮੈਂ ਬਾਹਰ ਨਿਸ਼ਾਨ ਲੈ ਲਿਆ, ਹਨਾ, ਤਾਂ ਆਪਾਂ ਇਸ ਤਰੀਕੇ ਨਾਲ ਸ਼ੁਰੂ ਕਰ ਸਕਦੇ ਹਾਂ, ਠੀਕ ਹੈ। ਐਵੇਂ ਇੱਧਰਲੀ ਸਾਈਡ ਇੱਥੋਂ ਇੱਥੇ ਡੱਬੀ ਮੁੱਕ ਗਈ ਨਾ, ਆਹ ਡੱਬੀ ਇੱਥੇ ਮੁੱਕ ਗਈ, ਇੱਥੇ ਟਾਂਕਾ ਭਰਾਂਗੇ ਬਾਹਰਲੇ ਪਾਸੇ, ਤਾਂ ਆਹ ਵਾਲਾ ਵੀ ਥੋੜਾ ਜਿਹਾ ਟੇਢਾ, ਐ ਟੇਢੀ ਸੂਈ ਕੱਢਣੀ ਆ ਅਸੀਂ, ਸਿੱਧੀ ਨਹੀਂ ਕੱਢਣੀ, ਟੇਢੀ ਸੂਈ ਕੱਢਣੀ ਆ।
ਹਾਂ, ਕੀ ਹੋ ਗਿਆ?
ਠੀਕ ਹੈ। ਉਸ ਤੋਂ ਬਾਅਦ ਅਸੀਂ ਪਿੱਛੇ ਨੂੰ ਆਉਣਾ, ਤਾਂ ਇੱਥੋਂ ਵੀ ਅਸੀਂ ਥੋੜੀ ਜਿਹੀ ਡੱਬੀ ਤੋਂ ਬਾਹਰ ਨੂੰ, ਬਿਲਕੁਲ ਥੋੜੀ ਜਿਹੀ ਹਲਕੀ ਜਿਹੀ, ਫਿਰ ਐ ਟੇਢਾ ਕਰਕੇ, ਐ ਟੇਢਾ ਕਰਕੇ ਥੋੜੀ ਜਿਹੀ ਬਾਹਰ ਨੂੰ, ਤਾਂ ਧਾਗਾ ਉੱਪਰ ਦੀ ਰੱਖਣਾ। ਸ਼ਿੰਦੀ ਬੂਟੀ ਦਾ ਇੰਨਾ ਕੁ ਜ਼ਿਆਦਾ ਟ੍ਰੈਂਡ ਹੈ ਹੁਣ ਇਸ ਟਾਈਮ। ਤਾਂ ਜਿਵੇਂ ਆਹ ਆਪਾਂ ਇੱਧਰ ਨੂੰ ਬਾਹਰ ਨੂੰ ਕੱਢਿਆ, ਤਾਂ ਇਹ ਅਸੀਂ ਇੱਧਰਲੀ ਸਾਈਡ ਨੂੰ, ਠੀਕ ਹੈ। ਜਾਂ ਤਾਂ ਤੁਸੀਂ ਹੱਥ ਘੁਮਾ ਲਿਓ, ਤਾਂ ਇਹ ਇੱਧਰ ਨੂੰ ਹਲਕਾ ਜਿਹਾ ਬਾਹਰ ਨੂੰ ਤੇ ਟੇਢਾ ਟੇਢਾ ਹੀ ਟਾਂਕਾ ਭਰਨਾ, ਠੀਕ ਹੈ। ਤਾਂ ਇਹ ਇਹਦੇ ਉੱਪਰ ਦੀ ਹੈ, ਇਹਨੂੰ ਅਸੀਂ ਉੱਪਰ ਚੱਕ ਲੈਣਾ ਨੀਚੇ ਦੀ, ਇੱਕ ਉੱਪਰ ਦੀ ਇੱਕ ਨੀਚੇ ਦੀ, ਇੱਕ ਨੱਪ ਲੈਣਾ, ਇੱਕ ਸੂਈ ਦੇ ਵਿੱਚ ਚੱਕ ਲੈਣਾ। ਤਾਂ ਇਹ ਵੀ ਹਲਕਾ ਜਿਹਾ ਬਾਹਰ ਨੂੰ ਟਾਂਕਾ ਭਰਾਂਗੇ ਅਸੀਂ, ਤੇ ਜਿਹੜਾ ਧਾਗਾ ਉਹ ਇੱਧਰਲੀ ਸਾਈਡ ਕਰਕੇ ਐਂ ਟੇਢਾ ਟਾਂਕਾ ਭਰਨਾ ਹਮੇਸ਼ਾ, ਠੀਕ ਹੈ। ਹਲਕਾ ਜਿਹਾ ਟਾਂਕਾ ਬਾਹਰ ਨੂੰ ਰੱਖਣਾ ਬਸ, ਜਿਹੜਾ ਨੀਚੇ ਜਾਣਾ। ਬਾਕੀ ਜਿਹੜਾ ਸ਼ਿੰਦੀ ਬੂਟੀ ਦਾ ਕੰਮ ਹੁੰਦਾ ਉਹ ਸਾਰਾ ਆ ਵੀ ਦੇਖੋ, ਡੱਬੀ ਤੋਂ ਥੋੜਾ ਜਿਹਾ ਬਾਹਰ ਨੂੰ ਤੇ ਸੂਈ ਨੀਚੇ ਨੂੰ ਰੱਖ ਕੇ ਥੋੜਾ ਜਿਹਾ ਟੇਢਾ ਟਾਂਕਾ।
ਠੀਕ ਹੈ। ਫਿਰ ਇਹ ਵੀ ਇਹ ਸੂਈ ਉੱਪਰ ਵੱਲ ਨੂੰ ਥੋੜਾ ਜਿਹਾ ਟੇਢਾ, ਦੇਖੋ ਆ ਉੱਪਰ ਆ ਗਿਆ, ਫਿਰ ਅਗਲਾ ਨੀਚੇ ਦੀ, ਇੱਕ ਨੱਪ ਲੈਣਾ, ਇੱਕ ਚੱਕ ਲੈਣਾ। ਇਹ ਵੀ ਥੋੜਾ ਜਿਹਾ ਬਾਹਰ ਨੂੰ ਤੇ ਸੂਈ ਉੱਪਰ ਨੂੰ ਇਸ ਤਰ੍ਹਾਂ ਟੇਢੀ। ਇੱਕ ਵਾਰੀ ਜਦੋਂ ਤੁਸੀਂ ਇਹ ਚੀਜ਼ ਬਣਾ ਲਈ, ਫਿਰ ਤੁਹਾਨੂੰ ਆਪਦੇ ਆਪ ਪਤਾ ਲੱਗ ਜੂ ਕਿ ਕਿਹੜਾ ਟਾਂਕਾ ਅਸੀਂ ਨੱਪਣਾ, ਕਿਹੜਾ ਟਾਂਕਾ ਅਸੀਂ ਚੱਕਣਾ। ਸੋ ਮੈਂ ਇਹ ਕੋਸ਼ਿਸ਼ ਕਰ ਰਹੀ ਹਾਂ ਕਿ ਤੁਸੀਂ ਘਰੇ ਬੈਠੇ ਬਿਨਾਂ ਕਿਸੇ ਫੀਸ ਤੋਂ ਸਿੱਖ ਸਕੋ, ਕਿਉਂਕਿ ਅਸੀਂ ਕਿਤੇ ਸਿੱਖਣ ਜਾਂਦੇ ਹਾਂ, ਫੀਸ ਦਿੰਦੇ ਹਾਂ ਹਨਾ, ਤਾਂ ਸਿਖਾਉਣਾ ਤਾਂ ਉਹਨਾਂ ਨੇ ਵੀ ਇਹੀ ਚੀਜ਼ਾਂ ਹੁੰਦੀਆਂ ਨੇ। ਤਾਂ ਤੁਸੀਂ ਬਿਨਾਂ ਕਿਸੇ ਫੀਸ ਦਿੱਤੇ ਈਜ਼ੀਲੀ ਆਪਦਾ ਕੰਮ ਸਿੱਖ ਸਕਦੇ ਹੋ। ਆ ਦੇਖੋ, ਹੁਣ ਮੈਂ ਆਹ ਧਾਗਾ ਆਹ ਵਾਲਾ ਉੱਪਰ ਰੱਖਿਆ ਤਾਂ ਇੱਧਰ ਆਪਾਂ ਨੀਚੇ ਰੱਖਾਂਗੇ। ਹਲਕੀ ਜਿਹਾ ਬਾਹਰ ਨੂੰ ਲੈ ਕੇ ਤਿਰਛੀ ਸੂਈ ਭਰ ਲੈਣੀ ਆ, ਇਹ ਤਿਰਛੀ ਸੂਈ ਭਰ ਲੈਣੀ ਆ, ਠੀਕ ਹੈ।
ਟੇਢੀ?
ਹਾਂ, ਟੇਢੀ। ਜਿਹੜਾ ਇਹ ਟੇਢਾ ਟਾਂਕਾ ਭਰਦੇ ਹਾਂ ਅਸੀਂ, ਇਹ ਕੱਪੜੇ ਦੇ ਵਿੱਚ ਭਰਿਆ ਜਾਂਦਾ। ਹੁਣ ਆਹ ਦੇਖੋ, ਆਹ ਇੱਥੋਂ ਉੱਪਰ ਨੂੰ ਟੇਢਾ ਆਏ, ਆਹ ਵਾਲਾ ਉੱਪਰ ਨੂੰ ਆਏ ਟੇਢਾ। ਅਮਰੀਨ, ਮਹਿਰੀਨ, ਇਹਨਾਂ ਨੂੰ ਦੋਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਆ। ਆਹ ਦੇਖੋ, ਜਿਵੇਂ ਹੁਣ ਆਹ ਧਾਗਾ ਉੱਪਰ ਦੀ ਆ ਗਿਆ ਤਾਂ ਆਹ ਅਸੀਂ ਨੀਚੇ ਦੀ।
ਮੰਮਾ, ਤੁਹਾਡਾ ਪਹਿਲਾ ਟਾਂਕਾ ਸੀਗਾ ਕ੍ਰਾਸ, ਹਨਾ?
ਇਹ ਕ੍ਰਾਸ ਟਾਂਕਾ ਥੋੜਾ।
ਨਹੀਂ।
ਆਹ ਚੀਜ਼ ਬਣ ਗਈ। ਫਿਰ ਅਸੀਂ ਜਿੱਥੇ ਧਾਗਾ ਨੱਪਿਆ ਸੀ, ਆਹ ਦੇਖੋ ਅਮਰੀਨ ਨੇੜੇ ਕਰਕੇ ਦਿਖਾਈ, ਇਹਦੀ ਚੁੰਝ ਦੇ ਵਿਚਕਾਰ ਜਿਹੜਾ ਕੱਪੜਾ ਬਚਿਆ ਵਾਲਾ ਹਨਾ, ਇੱਥੋਂ ਦੀ ਸੂਈ ਕੱਢਣੀ ਆ, ਇੱਥੋਂ ਦੀ ਸੂਈ ਕੱਢਣੀ ਆ। ਆਹ ਵਾਲਾ ਧਾਗਾ ਨੱਪਿਆ ਹੋਇਆ, ਇਹਨੂੰ ਅਸੀਂ ਚੱਕ ਲੈਣਾ। ਦਾਦੀ ਕੋਲ ਮਾਰੇ ਜਾਂਦੇ ਆ ਉੱਪਰ ਸੀ, ਅਸੀਂ ਉਹਨੂੰ ਨੀਚੇ। ਹਾਂਜੀ, ਹਾਂ, ਅਮਰੀਨ ਇਹਨੂੰ ਲੈ ਕੇ ਜਾਈ, ਮਹਿਰੀਨ ਬਾਹਰ ਨੂੰ। ਠੀਕ ਹੈ ਜੀ, ਇਸ ਤਰੀਕੇ ਨਾਲ ਅਸੀਂ ਇੱਧਰ ਨੂੰ ਲੈ ਗਏ। ਆਹ ਧਾਗਾ ਨੱਪਿਆ ਹੋਇਆ, ਇਹਨੂੰ ਅਸੀਂ ਸੂਈ ਦੇ ਉੱਪਰ ਚੱਕ ਲੈਣਾ। ਹੁਣ ਹੁਣ ਨਹੀਂ ਬੰਦ। ਆ ਦੇਖੋ, ਆਹ ਵਾਲੇ ਧਾਗੇ ਦੇ ਨੀਚੇ ਦੀ ਹੈ ਨਾ, ਹੁਣ ਅਸੀਂ ਆਹ ਸੂਈ ਦੇ ਉੱਪਰ ਦੀ ਕਰ ਲਿਆ, ਤਾਂ ਆਹ ਫਿਰ ਅਸੀਂ ਇੱਧਰ ਨੂੰ ਘੁਮਾ ਲੈਣਾ ਹੱਥ ਆਏ। ਜਿਹੜਾ ਧਾਗਾ ਨੀਚੇ ਹੈ ਉਹ ਅਸੀਂ ਉੱਪਰ ਕਰ ਲੈਣਾ। ਫਿਰ ਆਹ ਉੱਪਰ ਹੈ, ਇਹਨੂੰ ਅਸੀਂ ਨੀਚੇ ਦੀ ਨੱਪਦੇ ਹੋਏ ਨੀਚੇ ਦੀ ਨੱਪਦੇ ਹੋਏ ਇਹਦੇ ਵਿੱਚ ਦੀ ਧਾਗਾ ਕੱਢਣਾ ਸੂਈ, ਠੀਕ ਹੈ। ਇੱਥੋਂ ਦੀ ਸੂਈ ਕੱਢ ਲੈਣੀ ਹੈ, ਜਿਹੜੀ ਆਹ ਵਾਲੀ ਖੁੰਝ ਨਹੀਂ ਬਣਦੀ, ਅਸੀਂ ਇਹਦੇ ਵਿੱਚ ਦੀ ਕੱਢਣੀ ਹੁੰਦੀ ਹੈ, ਠੀਕ ਹੈ। ਕੱਪੜੇ ਦੇ ਨੀਚੇ ਨਹੀਂ ਲੈ ਕੇ ਜਾਣੀ, ਧਾਗੇ ਦੇ ਵਿੱਚ ਹੀ ਸੂਈ ਘੁਮਾਉਣੀ ਆ। ਹੁਣ ਧਿਆਨ ਨਾਲ ਦੇਖੋ, ਜਿਵੇਂ ਆਹ ਧਾਗਾ ਨੱਪਿਆ ਹੋਇਆ ਤਾਂ ਅਸੀਂ ਇਹਨੂੰ ਸੂਈ ਦੇ ਉੱਪਰ ਕਰ ਲਿਆ, ਅਗਲਾ ਨੱਪਿਆ ਜਾਊਗਾ। ਫਿਰ ਆਹ ਵਾਲਾ ਜਿਹੜਾ ਨੱਪਿਆ ਹੋਇਆ ਸੀ, ਅਸੀਂ ਉਹਦੇ ਵਿੱਚ ਦੀ ਸੂਈ ਕੱਢ ਲਈ।
ਫਿਰ ਵੀ ਜੇ ਤੁਹਾਨੂੰ ਕਿਤੇ ਨਹੀਂ ਪਤਾ ਲੱਗਦਾ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਕਮੈਂਟ ਕਰ ਸਕਦੇ ਹੋ। ਮੇਰਾ WhatsApp number ਦਿੱਤਾ ਹੋਇਆ, ਮੇਰੇ WhatsApp number ਦੇ ਉੱਤੇ ਪੁੱਛ ਸਕਦੇ ਹੋ। ਜਿਵੇਂ ਹੁਣ ਆਹ ਧਾਗਾ, ਆਹ ਵਾਲਾ ਧਾਗਾ ਸੂਈ ਨੱਪਿਆ ਹੋਇਆ ਤਾਂ ਅਸੀਂ ਇਹਨੂੰ ਚੱਕ ਲੈਣਾ। ਅਗਲੇ ਦੋਨੋਂ ਧਾਗੇ ਅਸੀਂ ਨੱਪ ਦਿੰਨੇ ਆ। ਇੱਕ ਧਾਗਾ ਚੱਕ ਕੇ ਦੋਨੋਂ ਧਾਗੇ ਨੱਪੇ ਜਾਂਦੇ ਆ। ਠੀਕ ਹੈ ਜੀ। ਤਾਂ ਆਹ ਧਾਗਾ ਨੱਪਿਆ ਹੋਇਆ ਸੀ, ਇਹਨੂੰ ਅਸੀਂ ਸਿੰਗਲ ਵਾਲੇ ਨੂੰ ਚੱਕ ਲਿਆ। ਠੀਕ ਹੈ। ਫਿਰ ਆਹ ਨੱਪ ਦੇਣਾ। ਤਾਂ ਆਹ ਵਾਲਾ ਧਾਗਾ ਜਿਹੜਾ ਅਸੀਂ ਨੱਪ ਕੇ ਗਏ ਸੀ ਪਹਿਲਾਂ, ਇਹਨੂੰ ਅਸੀਂ ਚੱਕ ਲੈਣਾ ਇਸ ਤਰੀਕੇ ਨਾਲ। ਤਾਂ ਤੁਹਾਡਾ ਜਿਹੜਾ ਆਹ ਵਾਲਾ ਇੱਕ ਬਾਕਸ ਹੈ ਹੁਣ ਕੰਪਲੀਟ ਹੋ ਗਿਆ। ਮੈਂ ਨਾ ਜਿਹੜਾ ਧਾਗਾ ਲਿਆ ਇਹ ਡਬਲ ਕਲਰ ਦਾ ਲਿਆ, ਤੁਸੀਂ ਸਿੰਗਲ ਕਲਰ ਵਾਲਾ ਧਾਗਾ ਵੀ ਲੈ ਸਕਦੇ ਹੋ। ਫਿਰ ਅਸੀਂ ਦੇਖੋ, ਅਮਰੀਨ ਬਿਲਕੁਲ ਨੇੜੇ ਕਰੋ ਬੇਟੇ ਕੈਮਰਾ। ਆਹ ਦੇਖੋ, ਜਿਵੇਂ ਆਹ ਧਾਗਾ ਨੀਚੇ ਹੈ ਨਾ, ਇਹਨੂੰ ਅਸੀਂ ਸੂਈ ਦੇ ਉੱਪਰ ਦੀ ਕੱਢ ਲੈਣਾ। ਠੀਕ ਹੈ। ਸੂਈ ਦੇ ਉੱਪਰ ਰੱਖ ਕੇ ਧਾਗਾ ਇਹਦੇ ਵਿੱਚ ਦੀ ਗਿਆ। ਫਿਰ ਆਹ ਧਾਗਾ ਨੀਚੇ ਹੈ, ਇਹਨੂੰ ਚੱਕ ਲੈਣਾ। ਆਹ ਧਾਗਾ ਨੀਚੇ, ਇਹਨੂੰ ਚੱਕ ਲੈਣਾ ਤੇ ਸੂਈ ਆਪਦੇ ਵੱਲ ਨੂੰ ਮੋੜ ਲਓ। ਫਿਰ ਆਹ ਨੀਚੇ ਹੈ, ਇਹਨੂੰ ਉੱਪਰ ਕਰ ਲੈਣਾ। ਓਕੇ। ਫਿਰ ਆਹ ਵਾਲੇ ਨੂੰ ਉੱਪਰ ਕਰ ਲੈਣਾ, ਫਿਰ ਆਹ ਵਾਲਾ ਚੱਕ ਲੈਣਾ। ਉਸ ਤੋਂ ਬਾਅਦ ਜਿਹੜਾ ਆਹ ਨੱਪਿਆ ਹੋਇਆ, ਆਹ ਨੱਪਿਆ ਹੋਇਆ ਇਹਨੂੰ ਚੱਕ ਲੈਣਾ। ਅਗਲੇ ਦੋਨੋਂ ਧਾਗਿਆਂ ਨੂੰ ਅਸੀਂ ਨੱਪ ਦੇਣਾ। ਫਿਰ ਆਹ ਨੱਪਿਆ ਹੋਇਆ ਇਹਨੂੰ ਚੁੱਕ ਲੈਣਾ ਤੇ ਇਹਦੇ ਉੱਪਰ ਦੀ ਆਹ ਧਾਗਾ ਨੱਪਿਆ ਹੋਇਆ ਸੀ ਸਾਡਾ, ਇਹਨੂੰ ਚੁੱਕ ਲੈਣਾ, ਇੱਕ ਧਾਗਾ ਨੱਪ ਦੇਣਾ, ਅਗਲਾ ਧਾਗਾ ਅਸੀਂ ਚੱਕ ਲੈਣਾ। ਠੀਕ ਹੈ। ਫਿਰ ਇਹਦੇ ਉੱਪਰ ਦੀ ਘੁਮਾਉਂਦੇ ਹੋਏ ਜਿਹੜਾ ਧਾਗਾ ਨੱਪਿਆ ਹੋਇਆ ਸੀ ਉਹਨੂੰ ਚੁੱਕ ਲੈਣਾ ਤੇ ਅਗਲੇ ਦੋਨੋਂ ਧਾਗੇ ਨੱਪ ਲੈਣੇ ਆ ਨੀਚੇ। ਉੱਪਰ ਦੀ ਸੂਈ ਲੈ ਕੇ ਜਾਣੀ ਆ, ਉੱਪਰ ਦੀ ਸੂਈ ਲੈ ਕੇ ਗਏ। ਫਿਰ ਆਹ ਧਾਗਾ ਨੱਪਿਆ ਹੋਇਆ ਇਹਨੂੰ ਅਸੀਂ ਸੂਈ ਦੇ ਨਾਲ ਉੱਪਰ ਚੱਕਣਾ, ਇਹਦੇ ਵਿੱਚ ਦੀ ਸੂਈ ਲੰਘਾਉਣੀ ਆ। ਉਸ ਤੋਂ ਬਾਅਦ ਆਹ ਧਾਗਾ ਦੇਖੋ ਇੱਧਰ ਨੀਚੇ ਹੈ, ਇਹਨੂੰ ਉੱਪਰ ਕਰਨਾ। ਆਹ ਨੀਚੇ ਹੈ, ਇਹਨੂੰ ਉੱਪਰ ਕਰਨਾ। ਮੈਰੀਨ ਪੰਗੇ ਨਾ ਲੈ ਪਲੀਜ਼। ਉਸ ਤੋਂ ਬਾਅਦ ਉਸ ਤੋਂ ਬਾਅਦ ਆਹ ਧਾਗਾ ਨੀਚੇ ਹੈ, ਜਿਹੜਾ ਧਾਗਾ ਨੀਚੇ ਉਹਨੂੰ ਅਸੀਂ ਚੱਕਦੇ ਜਾਣਾ, ਜਿਹੜਾ ਉੱਪਰ ਆ ਉਹਨੂੰ ਅਸੀਂ ਨੀਚੇ ਦਬਦੇ ਜਾਣਾ।
ਨਹੀਂ ਲੈ ਰਿਹਾ।
ਇਸ ਤਰ੍ਹਾਂ। ਫਿਰ ਸੇਮ ਤਰੀਕੇ ਨਾਲ ਜਿਹੜਾ ਨੀਚੇ ਉਹਨੂੰ ਉੱਪਰ, ਉੱਪਰ ਵਾਲੇ ਨੂੰ ਨੀਚੇ, ਇਸ ਤਰ੍ਹਾਂ। ਇਸ ਤਰੀਕੇ ਨਾਲ ਤੁਹਾਡਾ ਦੂਸਰਾ ਬਾਕਸ ਵੀ ਕੰਪਲੀਟ ਹੋ ਜਾਊਗਾ। ਆਹ ਧਾਗਾ ਨੀਚੇ ਸੀ, ਆਹ ਦੇਖੋ ਮੈਂ ਧਿਆਨ ਦਿਖਾ, ਆਹ ਧਾਗਾ ਨੀਚੇ ਹੈ ਨਾ, ਆਹ ਧਾਗਾ ਨੀਚੇ ਹੈ, ਇਹਨੂੰ ਸੂਈ ਤੇ ਚੱਕ ਲੈਣਾ, ਦੂਸਰੇ ਨੂੰ ਨੱਪ ਦੇਣਾ, ਤੀਸਰੇ ਨੂੰ ਫਿਰ ਚੱਕ ਲੈਣਾ। ਇਹਨੂੰ ਚੱਕਣ ਤੋਂ ਬਾਅਦ ਜੋ ਨੀਚੇ ਹੈ, ਆਹ ਧਾਗਾ ਨੀਚੇ ਹੈ, ਇਹਨੂੰ ਉੱਪਰ, ਆਹ ਉੱਪਰ ਹੈ ਧਾਗੇ ਦੇ, ਇਹਨੂੰ ਨੀਚੇ, ਤੇ ਆਹ ਵਾਲੇ ਨੂੰ ਵੀ ਇਹਦੇ ਨੀਚੇ ਦੀ। ਤੇ ਜਿਹੜੀ ਸੂਈ ਹੈ ਅਸੀਂ ਇਸ ਤਰ੍ਹਾਂ ਇੱਧਰ ਦੀ ਲੰਘਾਉਣੀ ਆ, ਠੀਕ ਹੈ। ਇਹ ਇੱਧਰ ਦੀ ਲੰਘਾ ਕੇ ਫਿਰ ਉਸ ਤੋਂ ਬਾਅਦ ਆਹ ਧਾਗਾ ਸਾਡਾ ਨੀਚੇ ਹੈ ਨਾ, ਇਹਨੂੰ ਅਸੀਂ ਚੱਕਣਾ ਤੇ ਇਹਨੂੰ ਸਿੱਧੇ ਧਾਗਾ ਲੰਘਾ ਕੇ ਲੈ ਜਾਣਾ। ਧਾਗਾ ਦੋਨਾਂ ਧਾਗਿਆਂ ਦੇ ਉੱਪਰ ਦੀ ਗਿਆ, ਇਹਨੂੰ ਉੱਪਰ ਚੱਕਣਾ ਜਿਹੜਾ ਨੱਪਿਆ ਹੋਇਆ ਸੀ, ਕਿਉਂਕਿ ਹੁਣ ਅਸੀਂ ਇੱਥੇ ਜਿਹੜੇ ਇਹਦੀ ਐਂਡਿੰਗ ਕਰਨੀ ਹੈ। ਇਹਦੀ ਐਂਡਿੰਗ ਕਿਸ ਤਰੀਕੇ ਨਾਲ ਹੁੰਦੀ ਆ, ਜਿਹੜਾ ਆਹ ਧਾਗਾ ਨੀਚੇ ਹੈ ਇਹਨੂੰ ਚੱਕ ਲਓ, ਠੀਕ ਹੈ, ਇਹਨੂੰ ਚੁੱਕ ਲਿਆ, ਆਹ ਉੱਪਰ ਹੈ ਇਹਨੂੰ ਨੀਚੇ ਕਰ ਦਿਓ, ਆਹ ਨੀਚੇ ਇਹਨੂੰ ਉੱਪਰ, ਤੇ ਇਸ ਤਰ੍ਹਾਂ, ਤੇ ਇੱਥੋਂ ਦੀ ਅਸੀਂ ਸੂਈ ਲੰਘਾ ਕੇ ਨੀਚੇ ਗੰਢ ਦੇ ਦੇਣੀ ਆ। ਸੋ ਇਸ ਤਰੀਕੇ ਨਾਲ ਤੁਸੀਂ ਈਜ਼ੀਲੀ ਇਹਨੂੰ ਫਿਲ ਕਰ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਇਸ ਬੂਟੀ ਨੂੰ ਫਿਲ ਕਰ ਸਕਦੇ ਹੋ। ਇਹ ਇੱਕ ਬਾਕਸ ਦੇ ਵਿੱਚ ਹੈ, ਇਹਨੂੰ ਅਸੀਂ ਪੰਜ ਬਾਕਸ, ਸੱਤ ਬਾਕਸ, ਤਿੰਨ ਬਾਕਸ ਕਿਸੇ ਵੀ ਤਰੀਕੇ ਦੇ ਨਾਲ ਬਾਰਡਰ ਦੇ ਵਿੱਚ ਕੱਲੀ ਆਹ ਵਾਲੀ ਬੂਟੀ ਵੀ ਬਣਾ ਸਕਦੇ ਹਾਂ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਸਕਦੇ ਹੋ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ thank you.